ਗੁਰਜੀਤ ਕੌਰ ਪੁੱਤਰੀ ਜਗਰੂਪ ਸਿੰਘ ਵਾਸੀ ਪਿੰਡ ਦਬੁੜ ਅੰਡਰ ਉੱਨੀ ਸਾਲ ਵਰਗ ਦੇ ਵਿੱਚ ਨੈਸ਼ਨਲ ਸਟਾਈਲ ਕਬੱਡੀ ਵਿੱਚ ਪੰਜਾਬ ਦੀ ਟੀਮ ਵੱਲੋਂ ਖੇਡਦੇ ਹੋਏ ਸਿਲਵਰ ਮੈਡਲ ਜਿੱਤ ਕੇ ਆਈਆਂ ਹਨ, ਜਿਨ੍ਹਾਂ ਦਾ ਰੇਲਵੇ ਸਟੇਸ਼ਨ ਕੀਰਤਪੁਰ ਸਾਹਿਬ ਪਹੁੰਚਣ ਤੇ ਇਲਾਕੇ ਭਰ ਦੇ ਲੋਕਾਂ ਵੱਲੋਂ ਭਰਵਾਂ ਸਵਾਗਤ। ਉਕਤ ਦੋਵੇਂ ਖਿਡਾਰਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ the principal Sharanjit Singh Rana ਅਤੇ ਡੀਪੀਈ ਭੁਪਿੰਦਰ ਸਿੰਘ ਰਾਣਾ ਨੇ ਦੱਸਿਆ ਕਿ ਜਿੱਥੇ ਪਿਛਲੇ ਸਾਲ ਉਹਨਾਂ ਦੇ ਬੱਚੇ ਮੈਡਲ ਲੈ ਕੇ ਆਏ ਸਨ, ਉੱਥੇ ਹੀ ਇਸ ਵਾਰ ਸਿਲਵਰ ਮੈਡਲ ਲੈ ਕੇ ਆਏ ਹਨ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼ਰਨਜੀਤ ਸਿੰਘ ਰਾਣਾ ਨੇ ਦੱਸਿਆ ਕਿ ਲੰਬੇ ਅਰਸੇ ਬਾਅਦ ਉਹਨਾਂ ਦੇ ਸਕੂਲ ਵਿੱਚ ਮੈਡਲ ਆਣੇ ਸ਼ੁਰੂ ਹੋਏ ਹਨ, ਜਿਸ ਦਾ ਸ਼੍ਰੇਅ ਉਹਨਾਂ ਦੇ ਸਕੂਲ ਦੇ ਡੀਪੀਈ ਭੁਪਿੰਦਰ ਸਿੰਘ ਰਾਣਾ ਨੂੰ ਜਾਂਦਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸਖਤ ਮਿਹਨਤ ਦੀ ਬਦੌਲਤ ਅੱਜ ਉਹਨਾਂ ਦੇ ਬੱਚੇ ਨੈਸ਼ਨਲ ਪੱਧਰ ਤੇ ਮੈਡਲ ਜਿੱਤ ਕੇ ਆ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਏਐਸਆਈ ਬਲਵੰਤ ਸਿੰਘ ਇੰਚਾਰਜ ਕੀਰਤਪੁਰ ਸਾਹਿਬ, ਏਐਸਆਈ ਕਮਲਜੀਤ ਸਿੰਘ, ਮਾਸਟਰ ਸਰਬਜੀਤ ਸਿੰਘ, ਗੁਰਮੀਤ ਸਿੰਘ, ਸੂਬੇਦਾਰ ਸਿਕੰਦਰ ਸਿੰਘ, ਦਰਸ਼ਨ ਸਿੰਘ ਰਾਣਾ, ਹਰਮਿੰਦਰ ਸਿੰਘ ਬੱਗਾ ਆਦਿ ਸ਼ਾਮਲ ਸਨ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜਿੱਤ ਕੇ ਆਏ ਹੋ?
ਜੀ, ਬਹੁਤ ਵਧੀਆ ਲੱਗਿਆ। ਪਹਿਲਾਂ ਤਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਉਰੇ ਸਾਡੇ ਸਵਾਗਤ ਵਾਸਤੇ ਆਏ, ਸਾਨੂੰ ਇੰਨਾ ਪਿਆਰ ਦਿੱਤਾ ਉਰੇ ਆ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਜੀ ਸਾਡੇ ਸਰ ਜੀ, ਡੀਪੀ ਸਰ ਜੀ ਭੁਪਿੰਦਰ ਸਿੰਘ ਮਿੰਟੂ, ਇਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ ਜੀ। ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਾਨੂੰ ਪ੍ਰੈਕਟਿਸ ਕਰਾਈ, ਮਿਹਨਤ ਕਰਾਈ, ਜਿਸ ਕਰਕੇ ਅਸੀਂ ਉਰੇ ਉਰੇ ਤੱਕ ਪਹੁੰਚੇ। ਸਾਡੇ ਦੋਏ ਪ੍ਰਿੰਸੀਪਲ ਸਰ ਸਰਨਜੀਤ ਸਰ ਜੀ, ਇਹਨਾਂ ਨੇ ਸਾਡਾ ਬਹੁਤ ਬਹੁਤ ਸਾਨੂੰ ਮਿਹਨਤ ਕੀਤੀ, ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹਨ ਇਹ ਵੀ, ਪੜ੍ਹਾਈ ਵਿੱਚ ਵੀ ਅਤੇ ਗੇਮ ਵਿੱਚ ਵੀ। ਇਹਨਾਂ ਸਾਰੇ ਦਾ ਹੀ ਧੰਨਵਾਦ।
ਤੇ ਉਹ ਸਵਾਗਤ ਕੀਤਾ ਫੁੱਲਾਂ ਦੇ ਹਾਰ ਪਾ ਕੇ ਸਾਰਿਆਂ ਨੇ ਤੁਹਾਡਾ?
ਬਹੁਤ ਵਧੀਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਸਵਾਗਤ ਵਾਸਤੇ ਆਏ ਜੀ ਅਤੇ ਸਾਡੇ ਡੀ ਪੀ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਰ ਜੀ ਸਾਨੂੰ ਜੀ ਬਹੁਤ ਮਿਹਨਤ ਕਰਾਉਂਦੇ ਜੀ। ਸਾਡੇ ਡੀ ਪ੍ਰਿੰਸੀਪਲ ਸਰ ਦਾ ਵੀ ਬਹੁਤ ਧੰਨਵਾਦ ਜੀ। ਸਾਡੇ ਸਕੂਲ ਦੇ ਸਾਰੇ ਸਟਾਫ ਵਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਇਹ ਵੀ ਸਾਨੂੰ ਬਹੁਤ ਮਿਹਨਤ ਕਰਾਉਂਦੇ ਸਰ ਜੀ। ਸਰ ਜੀ ਸਾਨੂੰ ਗੇਮ 'ਚ ਜ਼ਿਆਦਾ ਸਪੋਰਟ ਕਰਦੇ ਜੀ, ਪੜ੍ਹਾਈ ਵਿੱਚ ਵੀ ਬਹੁਤ ਸਪੋਰਟ ਕਰਦੇ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਵਧੀਆ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ?
ਇਹ ਅੱਜ ਦਾ ਦਿਨ ਸਾਡੇ ਸਕੂਲ ਲਈ, ਸਾਡੇ ਇਲਾਕੇ ਲਈ ਬਹੁਤ ਖੁਸ਼ੀ ਵਾਲਾ ਹੈ ਕਿ ਸਾਡੇ ਇਹਨਾਂ ਹੋਣਹਾਰ ਬੱਚਿਆਂ ਨੇ ਸਾਡੀ ਪਿਛਲੀ ਚੱਲਦੀ ਰੀਤ ਕਿ ਪਿਛਲੇ ਸਾਲ ਵੀ ਸਾਡੇ ਸਕੂਲ ਦੇ ਬੱਚੇ ਨੈਸ਼ਨਲ ਪੱਧਰ 'ਤੇ ਸੈਕਿੰਡ ਪੋਜੀਸ਼ਨ ਪ੍ਰਾਪਤ ਕੀਤੀ ਸੀ, ਇਸ ਵਾਰੀ ਵੀ ਇਹਨਾਂ ਬੱਚਿਆਂ ਨੇ ਆਪਣੀ ਉਹ ਪੋਜੀਸ਼ਨ ਬਰਕਰਾਰ ਰੱਖੀ ਹੈ ਅਤੇ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਹੈ। ਅਤੇ ਇਸ ਵਿੱਚ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਸਕੂਲ ਇਸ ਤਰ੍ਹਾਂ ਨਾਲ ਗੇਮਾਂ ਵਿੱਚ ਇੱਕ ਹੱਬ ਬਣ ਚੁੱਕਿਆ ਹੈ ਅਤੇ ਇਹ ਬੱਚੇ ਸਾਡੇ ਹਰ ਵਾਰ ਹਰ ਤਰ੍ਹਾਂ ਦੇ ਕੰਪੀਟੀਸ਼ਨ 'ਚ, ਹਰ ਟੂਰਨਾਮੈਂਟ 'ਚ ਕੋਈ ਨਾ ਕੋਈ ਪੋਜੀਸ਼ਨ ਜਿਹੜੀ ਹੈ ਵੱਡੇ ਪੱਧਰ ਦੀ ਉਹ ਜ਼ਰੂਰ ਲਿਆਉਂਦੇ ਹੈ ਅਤੇ ਇਸ ਵਿੱਚ ਇਹਨਾਂ ਬੱਚਿਆਂ ਦੇ ਉੱਤੇ ਸਾਨੂੰ ਬਹੁਤ ਮਾਣ ਹੈ। ਇਸੇ ਦੇ ਨਾਲ ਨਾਲ ਸਾਡੇ ਡੀ ਪੀ ਭਵਿੰਦਰ ਸਿੰਘ ਹੋਰਾਂ ਵੱਲੋਂ ਕੀਤੀ ਗਈ ਦਿਨ ਰਾਤ ਮਿਹਨਤ ਇਸ ਗੱਲ ਦਾ ਸਿੱਟਾ ਹੈ ਕਿ ਇਹ ਬੱਚੇ ਵਧੀਆ ਪ੍ਰਾਪਤੀਆਂ ਕਰ ਰਹੇ ਹੈ ਅਤੇ ਸਾਡਾ ਸਕੂਲ ਦਾ ਨਾਂ ਸਿਰਫ ਰੋਪੜ ਡਿਸਟ੍ਰਿਕਟ ਨਹੀਂ, ਸਗੋਂ ਪੰਜਾਬ ਵਿੱਚ ਜਿਹੜਾ ਹੈ ਉਹ ਜਾਣਿਆ ਜਾਣਾ ਸ਼ੁਰੂ ਹੋ ਚੁੱਕਿਆ ਹੋਇਆ ਹੈ ਅਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਅਤੇ ਇਹਨਾਂ ਬੱਚਿਆਂ ਦੇ ਉੱਤੇ ਬਹੁਤ ਮਾਣ ਹੈ। ਨਾਲ ਨਾਲ ਸਾਰੇ ਇਲਾਕੇ ਦੇ ਉੱਤੇ ਵੀ ਮਾਣ ਹੈ ਕਿ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੈ, ਪਲੱਸ ਨਾਲ ਨਾਲ ਇਹਨਾਂ ਦਾ ਮਾਣ ਵਧਾਉਂਦੇ ਹੈ ਅਤੇ ਸਾਰੇ ਇਲਾਕੇ ਨੂੰ ਇਹ ਖੁਸ਼ੀ ਹੋਣ 'ਤੇ ਮੈਂ ਬਹੁਤ ਬਹੁਤ ਸਾਰੇ ਇਲਾਕੇ ਦਾ ਧੰਨਵਾਦ ਕਰਦਾ।